ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ PB 26 News Channel, ਮੈਂ ਹਾਂ ਸਰਬਜੀਤ ਸਿੰਘ। ਸੋ ਉਮੀਦ ਕਰਦਾ ਤੁਸੀਂ ਠੀਕ ਹੋਵੋਗੇ, ਤੁਹਾਡੇ ਪਰਿਵਾਰ ਚੜ੍ਹਦੀ ਕਲਾ ਵਿੱਚ ਹੋਣਗੇ। ਜਿਵੇਂ ਕਿ ਹਰ ਸਾਲ ਦੀ ਤਰ੍ਹਾਂ ਪੰਜਾਬ ਕੇਸਰੀ ਗਰੁੱਪ ਵੱਲੋਂ ਤੇ ਕਮਲਜੀਤ ਸਿੰਘ ਕਮਲ ਤੇ ਸੁਖਵਿੰਦਰ ਕੌਰ ਵੱਲੋਂ ਬੜਾ ਵੱਡਾ ਉਪਰਾਲਾ ਕਰਕੇ ਮੁਫਤ ਮੈਡੀਕਲ ਕੈਂਪ ਲਗਾਇਆ ਜਾਂਦਾ, ਜਿਹੜਾ ਜੀਟੀ ਰੋਡ ਰਾਮਗੜੀਆ ਭਵਨ ਖੰਨੇ ਦੇ ਵਿੱਚ।
मैं ये कहना चाहता हूँ जी कि दादी जी का हमेशा से एक सपना था कि सब लोग, खासकर लेडीज, अपना प्रिवेंटिव हेल्थ केयर के ऊपर फोकस रखें। होता ये है कि अब अनफॉर्चुनेटली मेरी मासी जी भी इसी जनवरी में गुजर गए। She was only 60 years old, not even 60। तो सबसे बड़ी प्रॉब्लम क्या है, लेडीज अपना ध्यान नहीं रखती। तो जो हमारे को बीमारियां आनी होती है ना जी, वो पहले हमारे को दरवाजे पर खटखटाती है, एकदम हमारे को इम्पैक्ट नहीं करती। कई साल पहले हमें पता लगना शुरू हो जाता है कि हमारा जो शरीर है वो टूटना शुरू हो गया। तो प्रिवेंटिव हेल्थ केयर, जो कि मेडिकल हेल्थ कैंप्स जो हम लगाते हैं या डॉक्टर्स लगाते हैं, हॉस्पिटल्स लगाते हैं, उसमें सब लोग अपना जाके चेकअप जरूर करवाएं, रिपोर्ट लें कि क्या है, चाहे तीन चार डॉक्टर्स के साथ कंसल्ट कर लें कि अगर आपको नहीं विश्वास हो रहा कि रिपोर्ट क्या कह रही है, दो तीन डॉक्टर्स को कंसल्ट करना जरूरी बनता है। But preventive health care checkup is very important। बड़े सारे लोगों को मैंने कई बार देखा है कि ब्लड टेस्ट में निकल आता है कि जी आपके ब्लड में कोई प्रॉब्लम है, फॉर एग्जांपल कोलेस्ट्रॉल ज्यादा है, बहुत लोगों का निकलता है जी। ब्लड टेस्ट तो ब्लड टेस्ट करना जी लेबोरेटरीज में एक एनुअल चेकअप होता है, तो सब लोगों को वंस इन अ ईयर करवाना चाहिए।
ਮੈਂ ਤਾਂ ਦੇਖੋ ਬਹੁਤ ਜ਼ਿਆਦਾ ਪੰਜਾਬ ਕੇਸਰੀ ਗਰੁੱਪ ਦਾ ਸਵਦੇਸ਼ ਚੋਪੜਾ ਜੀ ਮੈਡਮ ਦੇ ਯਾਦ ਵਿੱਚ ਲਾਉਂਦੇ ਆ ਹਰ ਸਾਲ। ਇਹ ਨੌਵਾਂ ਕੈਂਪ ਆ। ਇਹ ਮੇਰੇ ਖਿਆਲ ਬਹੁਤ ਵੱਡੀ ਸਮਾਜ ਸੇਵਾ ਦਾ ਉਪਰਾਲਾ ਹੁੰਦਾ, ਜਿੱਥੇ ਲੋਕਾਂ ਮਰੀਜ਼ ਦੇਖੇ ਜਾਂਦੇ ਆ ਫ੍ਰੀ ਔਰ ਜਿੱਥੇ ਬਲੱਡ ਕੈਂਪ ਵੀ ਲਾਇਆ ਜਾਂਦਾ। ਮੈਂ ਤਾਂ ਹਮੇਸ਼ਾ ਐਪਰੀਸ਼ੀਏਟ ਕਰਦਾ ਕਿ ਪੰਜਾਬ ਕੇਸਰੀ ਗਰੁੱਪ ਬਹੁਤ ਵਧੀਆ ਸਮਾਜ ਸੇਵਾ ਦਾ ਕੰਮ ਕਰ ਰਿਹਾ। ਅੱਜ ਵੀ ਉਹਨਾਂ ਦੇ ਗ੍ਰੈਂਡਸਨ ਆਏ ਨੇ ਔਰ ਉਹਨਾਂ ਦੇ ਪਰਿਵਾਰਕ ਮੈਂਬਰ ਕੋਈ ਨਾ ਕੋਈ ਆਉਂਦਾ ਔਰ ਖੰਨੇ ਤੋਂ ਜਿਹੜੇ ਕਮਲ ਨੇ ਇਹਨਾਂ ਦੇ ਕੋਰਸਪੋਂਡੈਂਟ, ਉਹ ਸਾਰੀ ਚੀਜ਼ ਆਰਗੇਨਾਈਜ਼ ਕਰਦੇ ਆ। ਮੈਂ ਉਹਨੂੰ ਵੀ, ਕਮਲ ਨੂੰ ਵੀ ਵਧਾਈ ਦੇਣਾ ਚਾਹੁੰਦਾ ਔਰ ਪੰਜਾਬ ਕੇਸਰੀ ਗਰੁੱਪ ਨੂੰ ਵਧਾਈ ਦੇਣਾ ਚਾਹੁੰਦਾ ਕਿ ਤੁਸੀਂ ਸਮਾਜ ਸੇਵਾ ਇਹ ਜਾਰੀ ਰੱਖੋ, ਅਸੀਂ ਐਪਰੀਸ਼ੀਏਟ।
ਬਹੁਤ ਅੱਛੀ ਗੱਲ ਹੈ ਜਦੋਂ ਆਪਾਂ ਕੋਈ ਵੀ ਰੂਹ ਜਾਂਦੀ ਹੈ, ਸਾਰੀਆਂ ਚੰਗੀਆਂ ਰੂਹਾਂ ਹੁੰਦੀਆਂ ਨੇ, ਕੋਈ ਰੂਹ ਜਾਂਦੀ ਹੈ ਜੇ ਪਿੱਛੋਂ ਉਹਨਾਂ ਦੀ ਯਾਦ ਵਿੱਚ ਆਪਾਂ ਕੋਈ ਬਰਸੀ ਮਨਾਉਂਦੇ ਹਾਂ, ਅਗਰ ਉਹ ਬਰਸੀ ਮਨਾਉਂਦੇ ਉਹਨਾਂ ਯਾਦ ਕਰਦੇ ਹੋ, ਕਿਸੇ ਦਾ ਭਲਾ ਵੀ ਹੋ ਰਿਹਾ ਨਾਲ। ਤੇ ਇੱਦਾਂ ਦੇ ਕੈਂਪ ਲੱਗਦੇ ਨੇ, ਮੈਡੀਕਲ ਕੈਂਪ ਲੱਗਦੇ ਨੇ, ਬਹੁਤ ਵੱਡੀ ਗੱਲ ਹੈ, ਉਸ ਰੂਹ ਨੂੰ ਵੀ ਸਕੂਨ ਮਿਲਦਾ ਹੈ।
ਔਰ ਜਿਹੜੇ ਬੰਦੇ ਇੱਥੇ ਕਰਵਾ ਰਹੇ ਨੇ, ਉਹਨਾਂ ਨੂੰ ਵੀ ਉਹਦਾ ਪੁੰਨ ਮਿਲਦਾ ਹੈ। ਸੋ ਇੱਦਾਂ ਦੀਆਂ ਜਿਹੜੀਆਂ ਕੋਸ਼ਿਸ਼ਾਂ ਹੁੰਦੀਆਂ ਨੇ, ਬਹੁਤ ਵਧੀਆ ਨੇ। ਕਮਲਜੀਤ ਕਮਲ, ਪੰਜਾਬ ਕੇਸਰੀ ਗਰੁੱਪ ਤੇ ਸੁਖਵਿੰਦਰ ਹੋਣੀ, ਇਹ ਹਮੇਸ਼ਾ ਸ਼ਹਿਰ ਦੇ ਵਿੱਚ ਕੋਈ ਵੀ ਇੱਦਾਂ ਦਾ ਫੰਕਸ਼ਨ ਹੋਵੇ, ਇਹ ਸਭ ਤੋਂ ਅੱਗੇ ਹੁੰਦੇ ਨੇ ਸਹਿਯੋਗ ਕਰਨ ਵਾਸਤੇ, ਚਾਹੇ ਕੋਈ ਜਾਗਰਣ ਹੈ ਜਾਂ ਕੋਈ ਇੱਦਾਂ ਦੇ ਕੈਂਪ ਲੱਗਦੇ ਨੇ ਜਾਂ ਕੋਈ ਹੋਰ ਵੀ ਕਿਸੇ ਤਰ੍ਹਾਂ ਦਾ ਸਹਿਯੋਗ ਕਰਨਾ ਇਹਨਾਂ ਨੇ ਸ਼ਹਿਰ ਦੇ ਵਿੱਚ, ਇਹ ਸਭ ਤੋਂ ਅੱਗੇ ਹੁੰਦੇ ਨੇ। ਸੋ ਇਹਨਾਂ ਦਾ thanks ਕਰਦੇ ਹਾਂ। ਸਾਡੇ ਖੰਨੇ ਸ਼ਹਿਰ ਦੇ ਵਿੱਚ ਜਿੰਨੇ ਵੀ ਸਾਡੇ ਲੋਕ ਨੇ, ਮਾਣਯੋਗ ਹਸਤੀਆਂ ਨੇ, ਉਹ ਆਈਆਂ ਨੇ ਅੱਜ ਇੱਥੇ ਕੈਂਪ ਦੇ ਉੱਤੇ। ਪੰਜਾਬ ਪੁਲਿਸ ਖੰਨਾ, ਜਿਨ੍ਹਾਂ ਕਰਕੇ ਅਸੀਂ ਚੈਨ ਦੀ ਨੀਂਦ ਸੌਂਦੇ ਆਪਣੇ ਘਰਾਂ ਦੇ ਵਿੱਚ, ਆਪਣੀ ਡਿਊਟੀ ਨੂੰ ਵਧੀਆ ਨਿਭਾਉਂਦੇ ਨੇ, ਉਹ ਸਾਰੀ ਟੀਮ ਇੱਧਰ ਆਈ ਹੋਈ ਹੈ। ਹੋਰ ਵੀ ਬਹੁਤ ਮਾਣਯੋਗ ਹਸਤੀਆਂ ਇੱਥੇ ਪਹੁੰਚੀਆਂ ਹੋਈਆਂ ਨੇ, ਕਿਉਂਕਿ ਜਿੱਥੇ ਕੁਝ ਚੰਗਾ ਹੋ ਰਿਹਾ ਹੁੰਦਾ ਹੈ, ਉੱਥੇ ਜਾਣ ਨਾਲ ਹੀ ਤੁਹਾਨੂੰ ਬਹੁਤ ਕੁਝ, ਤੁਸੀਂ ਅਵੇਅਰ ਹੁੰਦੇ ਹੋ, ਤੁਸੀਂ ਵੀ ਅੱਗੇ ਕੁਝ ਇੱਦਾਂ ਦਾ ਚੰਗਾ ਕਰਦੇ ਹੋ ਤੇ ਬਹੁਤ ਵਧੀਆ ਲੱਗ ਰਿਹਾ ਦੇਖ ਕੇ। ਅੱਜ ਹਰ ਤਰ੍ਹਾਂ ਦੀ ਜਿਵੇਂ ਆਯੁਰਵੈਦ ਦਾ ਵੀ ਹੈਗਾ ਇੱਥੇ, ਬਲੱਡ ਵੀ ਚੈੱਕ ਹੋ ਰਿਹਾ, ਬਲੱਡ ਦੇ ਸੈਂਪਲ ਲਏ ਜਾਂਦੇ ਨੇ, ਚੁੰਬਕ ਦੇ ਨਾਲ ਜਿਹੜੇ ਇਲਾਜ ਕੀਤੇ ਜਾਂਦੇ ਨੇ ਹੱਡੀਆਂ ਦੇ, ਸਰਵਾਈਕਲ ਦੇ, ਉਹ ਵੀ ਡਾਕਟਰ, ਹਰ ਤਰ੍ਹਾਂ ਦੇ ਡਾਕਟਰ ਇੱਥੇ ਬੈਠੇ ਨੇ। ਸੋ ਲੋਕਾਂ ਲਈ ਬਹੁਤ ਸਹੂਲਤ ਹੈ, ਬਹੁਤ ਅੱਛੀ ਗੱਲ ਆ ਇਹਨਾਂ ਨੇ ਜਿਹੜੀ ਇਹ ਸਹੂਲਤ ਦਿੱਤੀ ਹੈ ਲੋਕਾਂ ਨੂੰ। ਕੋਈ ਵੀ ਆ ਕੇ ਇੱਥੇ ਫ੍ਰੀ ਦੇ ਵਿੱਚ ਸਾਰਾ ਕੁਝ ਚੈੱਕ ਕਰ ਰਹੇ ਨੇ, ਫ੍ਰੀ 'ਚ ਦਵਾਈਆਂ ਦੇ ਰਹੇ ਨੇ। ਸੋ ਬਹੁਤ ਵੱਡਾ, ਬੜਾ ਪੁੰਨ ਵਾਲਾ ਕੰਮ ਹੈ ਇਹ।
ਦੇਖੋ, ਸਾਡੇ ਵੱਡੇ ਭਰਾ ਵੀ ਨੇ ਤੇ ਸਾਡੇ ਫੈਮਿਲੀ ਦੇ ਮੈਂਬਰ ਵੀ ਨੇ, ਸਾਡੇ ਦੁੱਖ ਸੁੱਖ ਦੇ ਸਾਥੀ ਵੀ ਹੈ ਤੇ ਸਾਡੇ ਸੰਗਠਨ ਸ਼ਿਵ ਸੈਨਾ ਹਿੰਦ ਦੇ ਕੌਮੀ ਮੀਡੀਆ ਐਡਵਾਈਜ਼ਰ ਵੀ ਨੇ ਤੇ ਵੱਖ-ਵੱਖ ਧਾਰਮਿਕ ਸੰਗਠਨਾਂ ਦੀ ਮੈਂ ਤਾਂ ਕਹਿੰਦਾ ਨੁਮਾਇੰਦਗੀ ਹੀ ਕਮਲ ਜੀ ਕਰਦੇ ਆ। ਜੇ ਖੰਨਾ ਏਰੀਏ ਦੇ ਵਿੱਚ ਸਮਾਜ ਸੇਵਾ ਦਾ ਮਤਲਬ ਕਮਲਜੀਤ ਸਿੰਘ ਕਮਲ ਜਾਂ ਕਮਲਜੀਤ ਸਿੰਘ ਕਮਲ ਦਾ ਮਤਲਬ ਸਮਾਜ ਸੇਵਾ ਹੈ। ਪੰਜਾਬ ਕੇਸਰੀ ਗਰੁੱਪ, ਹਿੰਦ ਸਮਾਚਾਰ ਗਰੁੱਪ ਨੇ ਇਹਨਾਂ ਨੂੰ ਇੰਨਾ ਮਾਣ ਬਖਸ਼ਿਆ ਹੋਇਆ। ਲੰਬੇ ਸਮੇਂ ਤੋਂ ਆਪਣੇ ਕਲਮ ਦੀ ਤਾਕਤ ਨਾਲ ਸਪਸ਼ਟ ਤੇ ਨਿਸ਼ਪਕਸ਼, ਮੈਂ ਕਹਿੰਦਾ ਦਿਲ ਦੇ ਬਿਲਕੁਲ ਪਾਕ ਸਾਫ। ਮੇਰਾ ਮੀਡੀਆ ਜਗਤ ਦੇ ਕਾਫੀ ਭਾਈਚਾਰੇ ਨਾਲ ਪਿਆਰ ਹੈ, ਪਰ ਜੋ ਕਮਲਜੀਤ ਸਿੰਘ ਕਮਲ ਦੀ ਕਲਮ ਦੇ ਵਿੱਚ ਤਾਕਤ ਹੈ, ਭੈਣ ਜੀ ਸੁਖਵਿੰਦਰ ਕੌਰ ਜੀ ਜਿਹੜੇ ਇਹਨਾਂ ਦੇ ਧਰਮ ਪਤਨੀ ਨੇ, ਉਹਨਾਂ ਦੀ ਕਲਮ ਦੇ ਵਿੱਚ ਤਾਕਤ ਹੈ, ਉਹ ਕਿਤੇ ਨਹੀਂ ਹੈ।
ਹਮੇਸ਼ਾ ਹੱਕ ਸੱਚ ਦੀ ਗੱਲ ਕਰਦੇ ਆ, ਚਾਹੇ ਸਮੇਂ ਦੀ ਸਰਕਾਰ ਹੋਵੇ, ਚਾਹੇ ਆਪੋਜੀਸ਼ਨ ਹੋਵੇ, ਹਮੇਸ਼ਾ ਕਿਸੇ ਦਾ ਪੱਖ ਨਹੀਂ ਪੂਰਦੇ, ਹਮੇਸ਼ਾ ਸਮਾਨਤਾ ਦੀ ਗੱਲ ਕਰਦੇ ਆ। ਜੇ ਸਮਾਜ ਸੇਵਾ ਦੀ ਗੱਲ ਕਰੀਏ, ਬਲੱਡ ਕੈਂਪਾਂ ਦੀ ਅਸੀਂ ਕਾਫੀ ਜਾਂਦੇ ਜਾਂਦੇ ਆ, ਮੈਡੀਕਲ ਕੈਂਪਾਂ ਜਾਂਦੇ। ਜਿਹੜੇ ਵੀ ਮੈਡੀਕਲ ਕੈਂਪ ਹੁੰਦੇ, ਇੱਕ ਕੁੰਭ ਹੁੰਦਾ। ਦੇਖੋ, ਹਜ਼ਾਰਾਂ ਲੋਕ ਆਏ ਇੱਥੇ, ਮੈਡੀਕਲ ਜਿਹੜੀਆਂ ਸੁਵਿਧਾਵਾਂ ਨੇ ਇਹਨਾਂ ਦੀ ਮਦਦ ਲੈ ਰਹੇ ਨੇ। ਅੱਜ ਇਸ ਕੈਂਪ ਦੇ ਵਿੱਚ ਇੱਕ ਵਿਆਹ ਵਰਗਾ ਮਾਹੌਲ ਹੈ। ਵੈਸੇ ਵੀ ਜਦੋਂ ਇਹਨਾਂ ਦੇ ਅਸੀਂ ਦਫ਼ਤਰ ਚੱਲ ਜਾਂਦੇ ਆ, ਉੱਥੇ ਜਿਵੇਂ ਇੱਕ ਚੱਲ ਜਾਓ ਕਿਸੇ ਮੌਜੂਦਾ ਸਮੇਂ ਦੀ ਸਰਕਾਰ ਦੇ ਕੈਬਨਿਟ ਮਿਨਿਸਟਰ ਦੇ ਘਰੇ ਦਰਬਾਰ ਲੱਗਿਆ ਹੁੰਦਾ, ਉੱਦਾਂ ਲੋਕ ਸਮੱਸਿਆ ਲੈ ਕੇ ਆਉਂਦੇ ਆ, ਕਿਸੇ ਦੀ ਹਸਪੀਟਲ ਦੀ, ਕਿਸੇ ਦੀ ਕੋਈ ਗਰੀਬ ਲੋਕ ਆ, ਹਮੇਸ਼ਾ ਮਦਦ ਕਰਦੇ ਆ। ਸੋ ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਵੀ ਅਪੀਲ ਕਰਾਂਗਾ ਕਿ ਇਸ ਵਾਰ ਜਿਹੜਾ ਪਦਮ ਸ਼੍ਰੀ ਲਈ ਅਵਾਰਡ ਜਿਹੜਾ ਕੇਂਦਰ ਸਰਕਾਰ ਨੂੰ ਪੰਜਾਬ ਸਰਕਾਰ ਰਿਕਮੈਂਡ ਕਰਕੇ ਭੇਜਦੀ ਹੈ, ਇੱਦਾਂ ਹੀ ਇਸ ਸ਼ਖਸੀਅਤ ਦਾ ਨਾਮ ਵੀ ਭੇਜੇ, ਕਮਲ ਜੀ ਦਾ ਨਾਮ ਵੀ ਜ਼ਰੂਰ ਭੇਜੇ।
ਅੱਜ ਬਹੁਤ ਅੱਛਾ ਦਿਨ ਹੈ। ਪੰਜਾਬ ਕੇਸਰੀ ਗਰੁੱਪ ਵੱਲੋਂ ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਦੀ 8ਵੀਂ ਬਰਸੀ ਦੇ ਮੌਕੇ ਤੇ ਜਿਹੜਾ ਅੱਜ ਕੈਂਪ ਲੱਗਿਆ, ਇਹ ਖੰਨੇ ਦੇ ਵਿੱਚ ਜ਼ਰੂਰਤ ਸੀਗੀ ਇਸ ਟਾਈਮ, ਕਿਉਂਕਿ ਤਰ੍ਹਾਂ ਤਰ੍ਹਾਂ ਦੇ ਅਲੱਗ-ਅਲੱਗ ਜਿਹੜੇ ਇਵੈਂਟ ਲੱਗੇ ਨੇ ਇੱਥੇ, ਸਾਰੇ ਤਕਰੀਬਨ ਹਸਪਤਾਲ ਦੇ ਖੰਨੇ ਦੇ ਜਿਹੜੇ ਹੈਗੇ ਨੇ ਉਰੇ ਆਏ ਨੇ, ਸਾਰੇ ਡਾਕਟਰਸ ਆਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਸਪੈਸ਼ਲ ਧੰਨਵਾਦ ਕਮਲਜੀਤ ਸਿੰਘ ਕਮਲ ਤੇ ਜਿਹੜੀ ਸਾਡੀ ਮੀਡੀਆ ਟੀਮ ਆ, ਸਾਰੇ ਭਰਾ ਆ ਗਏ, ਤੇ ਬਹੁਤ ਅੱਛੀ ਗੱਲ ਆ ਜੀ। ਇਹੋ ਜਿਹੇ ਇਵੈਂਟ ਹੋਣੇ ਚਾਹੀਦੇ ਨੇ ਕਿਉਂਕਿ ਨੀਡ ਆਫ ਟਾਈਮ ਆ। Thank you sir.
ਅੱਜ ਸਭ ਤੋਂ ਪਹਿਲਾਂ ਅਸੀਂ ਆਪਣੇ ਵੱਲੋਂ ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਨੂੰ ਸ਼ਰਧਾ ਸਤਿਕਾਰ ਭੇਟ ਕਰਦੇ ਹਾਂ, ਜੋ ਕਿ ਪੰਜਾਬ ਕੇਸਰੀ ਗਰੁੱਪ ਖੰਨਾ ਵੱਲੋਂ ਸਰਦਾਰ ਕਮਲਜੀਤ ਸਿੰਘ ਕਮਲ ਔਰ ਸੁਖਵਿੰਦਰ ਕੌਰ ਜੀ ਵੱਲੋਂ ਇਹ ਸਮਾਗਮ ਉਹਨਾਂ ਦਾ ਬਰਸੀ ਦਾ ਉਲੀਕਿਆ ਗਿਆ ਹੈ, ਜਿਸ ਵਿੱਚ ਅਸੀਂ ਵੇਖ ਰਹੇ ਹਾਂ ਜ਼ਰੂਰਤਮੰਦ ਲੋਕਾਂ ਦੇ ਲਈ ਮੈਡੀਕਲ ਕੈਂਪ ਲਗਾਇਆ ਗਿਆ, ਜਿੱਥੇ ਵੱਖ-ਵੱਖ ਲੋਕ ਸ਼ਰਧਾ ਸਤਿਕਾਰ ਭੇਟ ਕਰਨ ਲਈ ਆ ਰਹੇ ਹਨ, ਜਿਨ੍ਹਾਂ ਦੇ ਵਿੱਚ ਵਿਸ਼ੇਸ਼ ਤੌਰ ਤੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦੇ, ਸਮਾਜਿਕ ਜਥੇਬੰਦੀਆਂ ਦੇ ਨੁਮਾਇੰਦੇ, ਵਪਾਰਿਕ ਜਥੇਬੰਦੀਆਂ ਦੇ ਨੁਮਾਇੰਦੇ ਔਰ ਧਾਰਮਿਕ ਜੋ ਜਿਹੜਾ ਸਾਡੇ ਨੁਮਾਇੰਦੇ ਨੇ, ਉਹ ਸਾਰੇ ਲੋਕ ਇੱਥੇ ਆ ਰਹੇ ਨੇ। ਔਰ ਖਾਸ ਤੌਰ ਤੇ ਤੁਸੀਂ ਸਭ ਜੋ ਜੁੜੇ ਲੋਕ, ਤੁਹਾਡੇ ਨਾਲ ਜਿਹੜਾ ਹੈ ਮਿਲ ਕੇ ਅਸੀਂ ਇਸ ਸਮਾਗਮ ਦੇ ਵਿੱਚ ਸ਼ਿਰਕਤ ਕੀਤੀ ਹੈ। ਇਹਨਾਂ ਲਫ਼ਜ਼ਾਂ ਦੇ ਨਾਲ ਹੀ ਮੈਂ ਆਪਣੇ ਵੱਲੋਂ, ਆਪਣੇ ਸਾਥੀਆਂ ਵੱਲੋਂ ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਨੂੰ ਸ਼ਰਧਾ ਸਤਿਕਾਰ ਭੇਟ ਕਰਦਾ ਹਾਂ। ਧੰਨਵਾਦ।
ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਕੈਂਪ ਲੱਗਿਆ ਹੋਇਆ ਹੈ?
ਦੇਖੋ, ਮੈਂ ਕਈ ਸਾਲਾਂ ਤੋਂ ਇਸ ਕੈਂਪ ਦੇ ਵਿੱਚ ਆ ਰਿਹਾ। ਹਰ ਵਾਰ ਜਿਹੜਾ ਆਰਗੇਨਾਈਜ਼ ਹੁੰਦਾ ਹੈ, ਇਹ ਬਹੁਤ ਵਧੀਆ ਉਪਰਾਲਾ ਹੈ ਜਿਹੜਾ ਪੰਜਾਬ ਕੇਸਰੀ ਗਰੁੱਪ ਕਰਵਾਉਂਦਾ ਹੈ। ਇਹਦੇ ਨਾਲ ਗਰੀਬ ਬੰਦਿਆਂ ਨੂੰ ਬਹੁਤ ਜ਼ਿਆਦਾ, ਕੀ ਕਹਿੰਦੇ, ਮਿਲਦੀ ਹੈ, ਵਧੀਆ ਸਹੂਲਤਾਂ ਮਿਲਦੀਆਂ। ਕਈ ਕਿਸਮ ਦੇ ਆਪਣੇ ਸਰਕਾਰ ਦੇ ਡਾਕਟਰਸ, ਕੀ ਕਹਿੰਦੇ, ਤੇ ਕੁਝ ਜਿਹੜੇ ਪ੍ਰਾਈਵੇਟ ਸੈਕਟਰ ਦੇ ਵੀ ਡਾਕਟਰਸ ਇਹਦੇ ਵਿੱਚ ਆਉਂਦੇ ਆ, ਤੇ ਇਹ ਬਹੁਤ ਅੱਛਾ ਉਪਰਾਲਾ ਹੈ, ਕੀ ਕਹਿੰਦੇ, ਜਿਹੜਾ ਪੰਜਾਬ ਕੇਸਰੀ ਹਰ ਸਾਲ ਕਰਦਾ ਹੈ। ਤੇ ਮੇਰੇ ਵੱਲੋਂ ਇਹਨਾਂ ਨੂੰ ਵਧਾਈਆਂ ਜਿਹੜਾ ਹੈ, ਜਿਹੜਾ ਵਧੀਆ ਤਰੀਕੇ ਦੇ ਨਾਲ।
ਇਹ ਸਭ ਤੋਂ ਪਹਿਲਾਂ ਤਾਂ ਅੱਜ ਇਹ ਜਿਹੜਾ ਇਹ ਕੈਂਪ ਲੱਗ ਰਿਹਾ ਜੀ, ਨੌਵਾਂ ਕੈਂਪ ਹੈ ਸੁਦੇਸ਼ ਰਾਣੀ ਦੀ ਸਵਰਗੀ, ਉਹਨਾਂ ਦੀ ਯਾਦ ਦੇ ਵਿੱਚ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਨੌਵਾਂ ਮੈਡੀਕਲ ਕੈਂਪ ਹੈ। ਹਰ ਤਰ੍ਹਾਂ ਦੇ ਉਰੇ ਡਾਕਟਰਾਂ ਦੇ ਟੀਮਾਂ, ਸਪੈਸ਼ਲ ਡਾਕਟਰ ਬੈਠੇ ਨੇ, ਦੰਦਾਂ ਦੇ ਡਾਕਟਰ ਬੈਠੇ ਹੈ, ਅੱਖਾਂ ਦੇ ਬੈਠੇ ਹੈ, ਸਾਰਾ ਟਰੀਟਮੈਂਟ ਚੱਲ ਰਿਹਾ। ਇੱਧਰ ਲੈਬ ਹੈਗੀ, ਸਾਰੇ ਟੈਸਟ ਹੋ ਰਹੇ, ਦਵਾਈਆਂ ਦਾ ਸਟਾਲ ਲੱਗਿਆ ਤੇ ਫ੍ਰੀ ਸਟਾਲ ਹੈ। ਸਿਵਲ ਹਸਪਤਾਲ ਦੀ ਪੂਰੀ ਟੀਮ ਹੋ ਰਹੀ ਹੈ, ਸਾਰੇ ਪ੍ਰਾਈਵੇਟ ਹਸਪਤਾਲ ਹੋ ਰਹੇ ਹੈ। ਔਰ ਦੂਸਰੀ ਗੱਲ ਇਹ ਵੀ ਜਿਹੜਾ ਕਮਲ ਕੇਸਰੀ, ਕਮਲ ਜੀ ਖੰਨਾ ਵਾਲੇ ਬਿਊਰੋ ਚੀਫ ਨੇ ਪੰਜਾਬ ਕੇਸਰੀ ਦੇ, ਉਹ ਸਾਰੇ ਸਾਡੇ ਵਾਸਤੇ ਇੱਕ ਸਮਾਜ ਸੇਵਕ ਵੀ ਹੈ ਅਤੇ ਸਾਰੀ ਖੰਨੇ ਦੀ ਜੀ ਸਮਾਜਿਕ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਨੇ, ਉਹਨਾਂ ਨੂੰ ਨਾਲ ਲੈ ਕੇ ਹਰ ਸਾਲ ਚੱਲਦੇ ਹੈ। ਤਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ ਤੇ ਇਸ ਕੈਂਪ ਦਾ ਮੈਂ ਕਹਿੰਦਾ ਸਾਰੇ ਲਾਭ ਉਠਾਓ। ਧੰਨਵਾਦ।